ਲਾਹੌਰ ਦੀ ਅਦਾਲਤ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਕ੍ਰਾਂਤੀਕਾਰੀ ਦੀ ਬਜਾਏ ਅੱਤਵਾਦੀ ਦੱਸਣ ਦੇ ਮਾਮਲੇ ਤੇ ਆਮ ਆਦਮੀ ਪਾਰਟੀ ਨੇ ਸਖਤ ਵਿਰੋਧ ਜਤਾਇਆ ਹੈ। ਇਸ ਬਾਰੇ ਪ੍ਰੈਸ ਕਾਨਫਰੰਸ ਕਰਦਿਆਂ ਆਮ ਆਦਮੀ ਪਾਰਟੀ ਦੇ ਬੁਲਾਰੇ ਮਲਵਿੰਦਰ ਕੰਗ ਨੇ ਕਿਹਾ ਕਿ ਆਮ ਆਦਮੀ ਪਾਰਟੀ ਜੋ ਸੋਚ ਲੈ ਕੇ ਚੱਲੀ ਹੈ, ਉਸ ਦੇ ਦੋ ਸਭ ਤੋਂ ਵੱਡੇ ਹੀਰੋ ਬਾਬਾ ਅੰਬੇਡਕਰ ਸਾਹਿਬ ਅਤੇ ਸ਼ਹੀਦ ਆਜ਼ਮ ਭਗਤ ਸਿੰਘ ਹਨ। ਉਹਨਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇਸ ਗੱਲ ਦੀ ਬੇਨਤੀ ਕੀਤੀ ਹੈ ਕਿ ਇਸ ਤਰ੍ਹਾਂ ਦੇ ਮਾਮਲਿਆਂ ਵਿੱਚ ਜ਼ਰੂਰ ਦੇਸ਼ ਦੀ ਸਰਕਾਰ ਨੂੰ ਹੱਦਾਂ ਸਰਹੱਦਾਂ ਤੋਂ ਬਾਹਰ ਜਾ ਕੇ ਦਖਲਅੰਦਾਜ਼ੀ ਕਰਨੀ ਚਾਹੀਦੀ ਹੈ।
ਹਰੇਕ ਸਰਕਾਰੀ ਦਫ਼ਤਰ 'ਚ ਇੰਸ਼ੋਰ ਕੀਤਾ ਕਿ ਸ਼ਹੀਦ ਆਜਮ ਭਗਤ ਸਿੰਘ ਦੀ ਔਰ ਬਾਬਾ ਸਾਹਿਬ ਦੀ ਫੋਟੋ ਹੋਊਗੀ, ਔਰ ਅਸੀਂ ਇੰਪਲੀਮੈਂਟ ਵੀ ਕੀਤਾ। ਲੇਕਿਨ ਜਦੋਂ ਸ਼ਹੀਦ ਆਜਮ ਭਗਤ ਸਿੰਘ ਬਾਰੇ ਜਿਹੜੀ ਅੱਜ ਖਬਰ ਛਪੀ ਹੈ ਪਾਕਿਸਤਾਨ ਤੋਂ, ਜਿਹਦੇ 'ਚ ਲਹਿੰਦੇ ਪੰਜਾਬ ਦੀ ਪੰਜਾਬ ਸਰਕਾਰ ਨੇ ਹਾਈ ਕੋਰਟ 'ਚ ਜਿਹੜਾ ਐਫੀਡੇਵਿਟ ਦਿੱਤਾ ਹੈ, ਆਪਣਾ ਬਿਆਨ ਦਿੱਤਾ ਹੈ ਕਿ ਸ਼ਹੀਦ ਆਜਮ ਭਗਤ ਸਿੰਘ ਦੇ ਨਾਂ ਤੇ ਸ਼ਾਦਮਾਨ ਚੌਂਕ ਹੈ ਜਿਹੜਾ ਲਾਹੌਰ ਦਾ, ਉਹ ਨਾਮਕਰਨ ਵੀ ਨਹੀਂ ਹੋਊਗਾ ਔਰ ਮੂਰਤੀ ਵੀ ਨਹੀਂ ਲੱਗੂ। ਇਸ ਤਰੀਕੇ ਦਾ ਹਲਫਨਾਮਾ ਦੇਣਾ ਕਿ ਜਿਹੜਾ ਸ਼ਾਦਮਾਨ ਚੌਂਕ ਹੈ, ਜਿਹਨੂੰ ਸ਼ਹੀਦ ਆਜਮ ਭਗਤ ਸਿੰਘ ਚੌਂਕ ਨਾਮਕਰਨ ਕਰਨ ਵਾਸਤੇ ਉੱਥੇ ਇੱਕ ਸੰਸਥਾ ਲੜਾਈ ਲੜ ਰਹੀ ਹੈ ਕਈ ਸਾਲਾਂ ਤੋਂ, ਜਿਹੜੇ ਉੱਥੇ ਮੂਰਤੀ ਵੀ ਜਿਹੜੀ ਆ ਸਥਾਪਿਤ ਕਰਨਾ ਚਾਹੁੰਦੇ, ਉੱਥੇ ਇਹ ਕਹਿਣਾ ਕਿ ਸ਼ਹੀਦ ਆਜਮ ਕ੍ਰਾਂਤੀਕਾਰੀ ਨਹੀਂ, ਆਤੰਕਵਾਦੀ ਸੀ, ਟੈਰਰਿਸਟ ਸੀ, ਇਹ ਬਹੁਤ ਦੁਖਦਾਈ ਹੈ, ਬਹੁਤ ਹੀ ਜਿਹੜਾ ਆ ਪੀੜਾਦਾਇਕ ਹੈ। ਔਰ ਆਮ ਆਦਮੀ ਪਾਰਟੀ ਸਭ ਤੋਂ ਪਹਿਲਾਂ ਤੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਜੀ ਨੂੰ ਇਸ ਗੱਲ ਦੀ ਬੇਨਤੀ ਕਰਦੀ ਹੈ, ਉਹਨਾਂ ਨੂੰ ਗੁਜ਼ਾਰਿਸ਼ ਕਰਦੇ ਹਾਂ ਅਸੀਂ ਕਿ ਇਸ ਤਰ੍ਹਾਂ ਦੇ ਮਾਮਲਿਆਂ 'ਚ ਜ਼ਰੂਰ ਦੇਸ਼ ਦੀ ਸਰਕਾਰ ਨੂੰ ਸਰਹੱਦਾਂ ਹੱਦਾਂ ਸਰਹੱਦਾਂ ਤੋਂ ਬਾਹਰ ਜਾ ਕੇ ਟੱਪ ਕੇ ਇਹੋ ਜਿਹੇ ਸ਼ਹੀਦਾਂ ਤੇ ਮਾਮਲਿਆਂ 'ਚ ਦਖਲਅੰਦਾਜ਼ੀ ਦੇਣੀ ਚਾਹੀਦੀ ਹੈ। ਔਰ ਜਿਹੜੀ ਸ਼ਬਦਾਵਲੀ ਲਾਹੌਰ ਹਾਈ ਕੋਰਟ 'ਚ ਜਿਹੜੀ ਵਰਤੀ ਗਈ ਹੈ ਸ਼ਹੀਦ ਆਜਮ ਬਾਰੇ, ਉਹ ਤੇ ਸਾਨੂੰ ਸਖਤ ਇਤਰਾਜ਼ ਹੈ। ਅਸੀਂ ਉਹਨੂੰ ਕੰਡੈਮ ਵੀ ਕਰਦੇ ਹਾਂ ਔਰ ਸਾਡੇ ਮੁਲਕ ਦੀ ਸਰਕਾਰ ਨੂੰ ਗੁਜ਼ਾਰਿਸ਼ ਵੀ ਕਰਦੇ ਹਾਂ ਕਿ ਇਹਦੇ ਇਹੋ ਜਿਹੇ ਮਾਮਲਿਆਂ 'ਚ ਜ਼ਰੂਰ ਇੰਟਰਵੀਨ ਕਰਨ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।